ਨਹੀਂ ਯਾਰ, ਅਸੀਂ ਦੇਣੇ ਦੇ ਤੋਂ ਘੱਟ ਅਸੀਂ ਨਹੀਂ, 30 ਤੋਂ ਘੱਟ, 35 ਤੋਂ ਘੱਟ ਦੇਣੀ ਨਹੀਂ।
30 ਤੋਂ ਅੰਦਰ ਆ ਜਾ। ਕਿੰਨੇ ਦੇ ਦਿੰਦਾ? ਹਰਾ ਬੱਕਰਾ ਆ ਯਾਰ।
ਨਹੀਂ ਨਹੀਂ, ਉਹ ਤਾਂ ਪੁੱਗੇ ਦਾ ਤੇਰਾ ਸੌਦਾ ਹੀ, ਤੇਰਾ ਦਿਲ ਕਹਿੰਦਾ ਦੇ, ਆਪਾਂ ਤਾਂ ਕੋਈ ਨਾ, ਖੜੇ ਰਹਿਣ ਦੇ ਯਾਰ, ਥੱਲੇ ਨੂੰ ਖਿੱਚ ਮਾਰਨ ਕੇ ਕਰਨੇ ਕੀ ਯਾਰ।
ਆ ਪੈਸੇ ਵੀ ਤੇਰੇ ਕੋਲੇ ਆ, ਬੱਕਰੇ ਵੀ ਤੇਰੇ ਕੋਲੇ। ਮੈਂ ਵੀਡੀਓ ਚ ਕਹੀ ਜਾਂਦਾ ਸਾਨੂੰ ਘੰਟੇ ਨੂੰ ਬੱਕਰੇ ਫੜਾ ਆ, 500 ਫੜਾ ਉਹਦੇ ਆ। ਉਹ ਫੜਾ ਦੇ।
5000 ਪਾਤਾ।
ਕੀ
ਕੇ 25 ਕੇ।
ਜੋੜੇ ਦਾ ਬਾਈ ਤੂੰ ਕੀ ਕਿਹਾ?
ਮੈਂ 40,000 ਕਹਿੰਦਾ।
40 ਕੇ 2 4 26,000 ਕਿੱਥੇ ਬਾਈ, ਹੁਣ ਤੇਜ਼ੀ ਹੈ ਨਹੀਂ ਗੀ।
ਜਾਇਜ਼ 25 ਲਾ ਤੂੰ, 25,000।
ਜਿੰਨੇ ਦਿਨ
ਬਾਈ ਤੂੰ ਵੀ ਨੇੜੇ ਕਰਦੀ ਦਾ ਥੋੜਾ ਯਾਰ ਹੈ।
ਅਜੇ ਥੋੜਾ ਗਾਹਾਂ ਮੇਰੇ ਕਿੱਥੇ ਨਿਕਲਣਗੇ।
ਚੱਲ ਕਿੰਨਾ ਵਾਲਾ ਪਿਓ।
ਉਹ ਚੀਜ਼ ਅਲੱਗ ਹੈਗੀ।
ਤੂੰ ਵੀ ਸਿਆਣਾ ਬਾਈ ਯਾਰ, ਤੈਨੂੰ
ਉਹ ਨਸਲ ਦੀ ਚੀਜ਼ ਤੇ ਨਾਲੇ ਗੱਬਣ ਬੱਕਰੀ ਆ ਬਾਈ ਜੀ। ਕਿੱਥੇ ਦਾ ਕਾਟੂ ਮਾਲ ਸੀ?
ਮੈਂ ਤਾਂ ਬਾਈ 26,000 ਕਹਿਦਾ ਜੋ।
ਮੈਂ ਵੀ ਕਿਰਾਇਆ ਭਾੜਾ ਪਾ ਕੇ ਗਿਆ।
ਕਿਰਾਇਆ ਭਾੜਾ ਦਾ ਸੀ ਦੇ ਦਾਂ। ਹੋਰ ਭਰਾ ਕੀ ਕਹਿ ਸਕਦੇ?
ਦੇਣੇ ਪੈਣਾ ਤੈਨੂੰ।
ਬੋਲ ਬੋਲ।
ਕਰਾਉਣਾ ਇੰਨੇ ਕੁ ਤਾਂ ਕਰਨਾ ਹੀ ਪੈਣਾ।
ਦੇ ਬਾਈ, ਕੀ ਕਹਿੰਦਾ? ਹਾਂ ਨਾ।
ਗੱਲ ਕਰ। ਨਹੀਂ ਯਾਰ, ਅਸੀਂ ਦੇਣੇ ਦੇ ਤੋਂ ਘੱਟ ਅਸੀਂ ਨਹੀਂ, 30 ਤੋਂ ਘੱਟ, 35 ਤੋਂ ਘੱਟ ਦੇਣੀ ਨਹੀਂ।
30 ਤੋਂ ਅੰਦਰ ਆ ਜਾ। 30 ਦੇ ਵੀ ਨਹੀਂ ਦਿੰਦਾ ਬਾਈ, ਮੈਂ ਤਾਂ ਬਿੜਕ ਲਿਆ। ਮੈਂ ਤਾਂ ਕੱਚੀ ਹੁਣ ਗੱਲ ਮੈਥੋਂ ਨਹੀਂ ਹੁੰਦੀ।
ਉਹ ਯਾਰ।
ਓ ਯਾਰ ਜੱਗੀ।
ਉਹ ਡੈਂਗੇ ਰੁਪਏ ਦੋ ਕਾਮ ਯਾਰ ਮਾਰੀ ਜਾਂਦਾ ਤੂੰ।
ਨਹੀਂ ਨਹੀਂ, ਉਹ
ਓਏ ਓਏ, ਗੱਲ ਸੁਣ ਮੇਰੀ, ਲੈ ਯਾਰ, ਮੈਂ ਖੜਾ, ਲੈ।
ਜਾਂ ਦੋ ਘੱਟ ਹੋ ਗਏ ਯਾਰ।
ਓ ਯਾਰ ਕੀ ਕਰੀਏ?
ਓਏ ਚੱਲ ਯਾਰ।
28000 ਦੇ ਹੋ ਗਏ।
ਠੀਕ ਹੈ।
ਆ ਯਾਰ ਛੱਡ ਦੇ, 30 ਤੋਂ ਕੀ ਛੱਡਦਾ, ਮਾਨ ਤਾਨ ਚਾਹ ਪਾਣੀ ਛੱਡ ਦੇ, ਕਿਰਾਇਆ ਭਾੜਾ। ਚੱਲ 28,000।
ਓਏ ਚੱਲ ਯਾਰ ਰਣਜੀਤ, ਕਿਉਂ ਐ ਕਰਦਾ ਨਾ ਯਾਰ?
ਨਾਲੇ ਯਾਰ ਮਹਿੰਗੇ ਪੈ ਜਾਣਗੇ।
ਉਹ ਨਹੀਂ ਪੈਂਦੇ।
35 ਉੱਤੇ ਗੱਲ ਕਰ।
29 ਦੇ ਬਾਤ ਨਹੀਂ, ਬਸ ਕਰ।
ਨਹੀਂ।
ਐ ਨਹੀਂ ਆਪਾਂ
29 ਦੇ ਦਿੰਦਾ?
ਨਹੀਂ।
ਕਿੰਨੇ ਦੇ ਦਿੰਦਾ? ਹਰਾ ਬੱਕਰਾ ਆ ਯਾਰ।
ਯਾਰ ਹੁਣ ਅੱਗੇ ਮੈਂ
ਹਾਂ।
35 ਦੇ ਲਾਸਟ ਬਸ।
ਪੂਰੇ 30 ਦੇ ਹੋ ਗਏ।
ਮੇਰਾ ਚੱਗਾ ਚੋੜ ਕਰਾ ਦੇ।
ਵੇਖ ਲੈ।
ਤੇ 28 ਕਿਆ ਕਾਲੇ ਨੇ ਮੰਨ ਲੈ ਚੱਲ।
ਪੂਰੇ 30 ਦੇ ਦੇ।
2-3 ਹਜ਼ਾਰ ਦਾ ਤਾਂ ਮਾਰ ਤੇ ਕਾਟੂ ਬੱਕਰੇ ਆ।
ਫੇਰ ਹੁਣ ਬਾਈ ਦੀ ਸਕੀਮ।
ਨਹੀਂ ਨਹੀਂ, ਉਹ ਤਾਂ ਪੁੱਗੇ ਦਾ ਤੇਰਾ ਸੌਦਾ ਹੀ, ਤੇਰਾ ਦਿਲ ਕਹਿੰਦਾ ਦੇ, ਆਪਾਂ ਤਾਂ ਕੋਈ ਨਾ, ਖੜੇ ਰਹਿਣ ਦੇ ਯਾਰ, ਥੱਲੇ ਨੂੰ ਖਿੱਚ ਮਾਰਨ ਕੇ ਕਰਨੇ ਕੀ ਯਾਰ।
ਵੇਖ ਲਾ, ਪਾਲਾ ਅੱਜ ਵੀ ਨਹੀਂ ਭੱਜਦੇ ਗਿਣ ਕਾਪੀ।
ਐ ਕਰ ਯਾਰ, ਮੈਂ ਵੀ ਗਰੀਬ ਬੰਦਾ, ਮੈਨੂੰ ਵੀ ਕਿਰਾਇਆ ਭਾੜਾ ਪਊਗਾ।
ਆਪਾਂ ਬਾਈ ਦਲਾਲ ਆ, ਕਾਰਡ ਪਾਇਆ ਪੱਕਾ ਪੜ।
28 ਕਿਆ ਤੂੰ?
ਗਲਤ ਗੱਲ ਨਹੀਂ ਕਰਨੀ। ਨਹੀਂ ਯਾਰ, ਜਿਹੜੀ ਗੱਲ ਕਹੀ।
ਕੀ ਕਹਤਾ ਹੁਣ?
30 ਕਹਿੰਦਾ ਮੈਂ।
ਹੋ ਗਏ।
ਤੂੰ ਬਾਈ ਮੇਰੀ ਸੁਣ, ਪੈਸੇ ਵੀ ਰੱਖ ਲੈ, ਬੱਕਰੇ ਤੇਰੇ ਕੋਲ 2 ਘੰਟੇ ਖੜੇ ਵੱਧ ਵੇਗੇ ਤੇਰੇ। ਅਸੀਂ ਤੁਰ ਜਾਂਦੇ ਆ। ਨਹੀਂ ਬਈ।
60 ਕਿਲੋ ਮੀਟ ਨਿਕਲਦਾ
28 ਲੈ ਕਾਲੇ ਨੇ ਕਹਿਤਾ ਸੀ।
ਨਹੀਂ 30 ਦੇ।
ਓ ਯਾਰ ਜੱਗੀ ਐ ਨਹੀਂ ਮਾਰਦਾ, ਕਿਰਾਇਆ ਬੜਾ ਪੈ ਜਾਂਦਾ ਯਾਰ ਕਾਲੇ ਮੈਂ ਵੀ ਯਾਰ।
ਉਰੇ ਆ ਮੁੰਡਿਆ ਓਏ।
ਉਰੇ ਤਾਂ
ਤੈਨੂੰ ਮੈਂ ਕਹਿ
ਆ ਸੱਦੀ ਯਾਰ ਮੁੰਡੇ ਨੂੰ।
ਉਰੇ ਤਾਂ ਹੋਇਆ ਖਸਮਾ, ਕਿਰਾਇਆ ਭਾੜਾ ਇੱਥੋਂ ਵੀ ਜਾਊਗਾ ਗਾਹਾਂ ਵਾਲੇ ਦਾ ਵੀ
ਕਿਉਂ ਕੱਚੀਆਂ ਗੱਲਾਂ ਕਰਦਾ ਫਿਰ ਤੇਰੀ ਉਹੀ ਗੱਲ ਯਾਰ। ਉਰੇ ਆ ਮੇਰੀ ਹੁਣ ਗੱਲ।
ਤੇ 2.35 ਦੀ ਇਹਨੇ 28 ਲਾਇਆ ਸੀ।
ਫੜ ਯਾਰ।
ਮੈਂ 30 ਕਹਤਾ, ਮੈਂ 30 ਦੇ ਫੜਦਾ।
ਹੈਂ?
25 ਕਿਹਾ ਸੀਗਾ ਜੱਗੀ ਨੇ, 28 ਕਿਹਾ ਤੇ ਬੜਾ ਕਰਨੇ ਕੇ ਕਰ ਲਵਾਂਗੇ ਚਲ।
ਹੁਣ ਕੀ ਕਸਰ ਕੱਢੋ ਫਿਰ।
ਬਾਈ ਯਾਰ ਮੈਂ ਤਾਂ ਪੂਰੇ 30 ਦੇ ਪੁੱਛ ਲਏ 28
ਤੇ ਬਾਈ ਕਿਹੜਾ?
ਲਿਖਾਈ ਬਾਈ ਦੀ ਕਰਵਾ ਦੀ ਬਸ।
ਓ ਯਾਰ ਲਿਖਾਈ ਨਾਲ
ਲਿਖਾਈ ਨਾਲ ਤੇ ਕੋਈ ਨਾ ਤੈਨੂੰ ਉਹ ਤਾਂ ਤੂੰ ਹੀ ਛੱਡ ਜੂਗਾ।
ਉਹ ਮਿੰਗਣਾ ਕੋ ਕਰਦੇ ਹੁੰਦੇ ਯਾਰ।
ਉਹ ਜ਼ਿਮੀਂਦਾਰ ਬੰਦਾ ਹੈ।
5000 ਪਾਦਾ ਮੈਂ ਕਿਹਾ ਚਲੋ ਕੋਈ ਨਾ, ਮਹਿੰਗਣਾ ਨਹੀਂ।
ਉਰੇ ਆ ਮੁੰਡਾ, ਉਰੇ ਆ ਇੱਕ ਮਿੰਟ।
5000 ਮਹਿੰਗਣਾ ਤਾਂ ਮੇਰੀ 5000 ਚ ਕੱਢਤੀ ਮੈਂ
ਬੰਦੇ ਪੱਕੇ ਨਾ ਗਲਤ ਕਰੀਏ ਆ ਰੁਪਈਏ ਗੱਲਾਂ ਆ, ਪੈਸੇ ਵੀ ਤੇਰੇ ਕੋਲੇ ਆ, ਬੱਕਰੇ ਵੀ ਤੇਰੇ ਕੋਲੇ। ਮੈਂ ਵੀਡੀਓ ਚ ਕਹੀ ਜਾਂਦਾ ਸਾਨੂੰ ਘੰਟੇ ਨੂੰ ਬੱਕਰੇ ਫੜਾ।
ਹੋਰ ਦੱਸ, ਠੋਕ ਕੇ ਤੈਨੂੰ ਪੈਸੇ ਤਾਂ 5000 ਫਾਲਤੂ ਲੱਗਦਾ।
ਚਲ ਉਹਨਾਂ ਨੇ ਵੀ ਵੇਚਣੇ ਆ।
ਹਾਂ।
ਛੋਟੇ ਬੱਕਰੇ ਤੈਨੂੰ ਪਤਾ ਖੱਸੀ ਬੱਕਰਾ ਵਿਕਦਾ ਕਿ ਨਸਲ ਵਿਕਦੀ
ਤੋ ਬਾਈ ਯਾਰ ਅਸੀਂ ਤਾਂ ਲੈਣਾ, ਸਾਡੇ ਕਾਹਦੀ ਮੱਥਾ ਖਪਾਈ ਆ ਫਿਰ ਅਸੀਂ ਕਿਤੇ ਨਹੀਂ ਜ਼ਬਰਦਸਤੀ ਕਾਹਦੀ ਯਾਰ ਬਾਈ ਯਾਰ ਧੰਨ ਦੇ ਰੁਪਈਏ ਦੇਣੇ ਆ
ਵੱਧ ਤੇਰੀ ਮਰਜ਼ੀ ਆ ਆਉਣ ਆਉਣ ਸਰ।
30 ਦਾ 35 ਦਾ, ਉਹ 35 ਦਾ ਕਹਿੰਦਾ ਉਹਨੇ
ਮੈਂ 25 ਲਾਇਆ ਸੀਗਾ, ਤੁਸੀਂ 5000 ਪਾ ਤਾ, ਤੁਹਾਨੂੰ ਇੰਨਾ ਮਾਲ ਲੱਗਿਆ, ਮੈਨੂੰ ਲੱਗਦੇ ਮਹਿੰਗੇ ਕਹਿੰਦਾ।
ਗਰੀਬ ਬੰਦਾ ਨੇ ਵੇਚਣਾ ਯਾਰ। ਚੱਲ ਐਂ ਕਰ ਜੀਤ ਓਏ, ਇਹਨੂੰ ਨੂੰ ਬਾਈ ਨੂੰ ਲਿਖਾਈ ਕਰਾ ਲਾ ਯਾਰ, ਜਾਂ ਫੜ ਤੇਰੀ ਵੀ ਕਰਾ ਦੇ।
ਗਿਣ ਲਾ ਪੈਸੇ।
ਜਾ ਹੋ ਗਏ ਹੁਣ ਮੈਂ ਖਰੇ ਤਾਂ ਕਰ ਲੈ, ਖਰੇ ਆ ਤੇਰੇ।
ਪੈਸੇ ਖਰੇ ਕਰ ਲਾ।
ਕਰਾ ਮੁੰਡਾ ਦੇ। ਉਹ ਯਾਰ ਬਾਈ 60 ਕਿਲੋ ਮੀਟ ਦੇ ਦੇ, ਸਿੱਧਾ ਆ ਜਾ ਦੇ ਦੇ।
ਯਾਰ ਮੀਟ ਤੋਂ ਵੱਢੋ ਭੈਣ।
ਵੱਢ ਲੈ।
ਭਰਾਵਾ ਜਦਾਈ ਦੀ ਤੇਰਾ ਕਿੰਨਾ 1000 2000 ਲੈ ਜਾਊਗਾ।
ਹਾਂ, ਦੂਜਾ ਤੇ ਫਿਰ ਸਿੱਧਾ
ਕਹਿ ਯਾਰ ਤੇਰੇ ਲਿਆ ਜੀ ਤੈਨੂੰ ਬਾਤ ਕਰ ਸਮਝਾ ਉਹਨੂੰ ਦੇ ਦੇ ਆ। ਜਾਂ ਜੇ ਤੇਰੇ ਲਿਆ ਜੀ ਤੂੰ ਗੱਲ ਕਰ ਲਾ ਉਹਦੇ ਨਾਲ।
ਬਸ ਕੋਈ ਨਾ ਐ ਕਰ ਚੱਲ ਯਾਰ ਕਿਸੇ ਜੱਗੀ ਨੇ ਕਰਵਾ ਦੇ।
ਲਿਖਾਈ ਉਹ ਕਰਾਈ ਜਾਂਦਾ।
ਸਮਝਾ ਦੇ ਬਾਈ ਨੂੰ, ਦੇ ਦੇ ਯਾਰ।
ਕੋਈ ਨਾ ਲਿਖਾਈ ਆ ਆ 500 ਫੜਾ ਉਹਦੇ ਆ, ਉਹ ਫੜਾ ਦੇ।
5000 ਪਾਤਾ ਉਦੋਂ ਵੀ ਚੱਲਾ 500।
ਲਿਆ ਯਾਰ ਵੇਖੀ ਜਾਓ।
5000 ਨੂੰ ਨਹੀਂ ਵੇਖਦਾ, 25 ਲਾਇਆ ਸੀਗਾ।
ਜਿਹੜਾ ਖੁਸ਼ ਹੋ ਕੇ ਦੇਣਾ ਉਹਨਾਂ ਨਹੀਂ ਜਾ ਹੋ ਜਾ ਪਾ ਲਾ, ਲਾਲਚ ਨਾ ਕਰ ਜਾ।
ਲਾਇਆ ਸੀਗਾ, 5000 ਪਾਤਾ ਉਦੋਂ ਨਹੀਂ ਵੇਖਦਾ 500। ਬਈ ਆਹ ਰਾਦਾ ਪੈਸੇ ਆ ਬੱਕਰੇ, ਤੇਰੀ ਮਰਜ਼ੀ ਆ, ਖੁਸ਼ ਹੋ ਕੇ ਦੇ ਬੱਕਰੇ, ਪੈਸੇ ਠੋਕਵੇਂ ਲੱਗੇ ਨਹੀਂ ਪਚਤ ਕੇ ਪੈਸੇ ਘੱਟ ਲੱਗੇ।
ਪੈਸੇ ਲੱਗੀ।
ਇਹ ਵੀ ਹੁਣ ਦਾ ਟਾਈਮ ਆ, ਜ਼ਿਮੀਂਦਾਰ ਤੇਰੇ ਕੋਲ ਘਾਟਾ ਤਾਂ ਹੈ ਨਹੀਂਗਾ।
ਆ ਨਿਬੇੜੋ ਯਾਰ।
ਬੜੇ ਮਹਿੰਗੇ ਲੈਂਦੇ, ਮੈਂ ਤਾਂ ਇਹਨੂੰ 20,000 ਲੈਣਾ ਕਰੇ ਬੱਕਰੀ ਲੈਣੀ 20,000
ਮੰਦਾ ਹੀ ਬੜਾ ਚੱਲੀ ਜਾਂਦਾ ਇਹਦਾ, ਤੇਰੇ ਬਹੁਤ ਤੇਰੇ ਉਸੇ ਟਾਈਮ 'ਚ ਹੀ ਵਿਕੀ ਜਾਂਦੇ ਆ। ਤੇਰਾ ਇਰਾਦਾ ਖੁਸ਼ ਹੋ ਕੇ ਦੇ ਦੇ, ਨਹੀਂ ਗੱਲ ਛੱਡ।
ਜਾ ਪਾ। ਪਰਚੀ ਵੀ ਕਰਾਈ ਜਾਂਦਾ।
ਪਰਚੀ ਤਾਂ ਨਹੀਂ
ਉਹ ਹੋਣਾ ਨਾ ਹੈਗੀ ਆ ਮੂੰਹੋਂ।
35,000 ਵਾਲਾ ਧੱਕਾ ਯਾਰ ਤੇਰਾ ਵੀ, ਉਹਨੂੰ ਹਰੇਕ ਬੰਦਾ 500 ਪਾ ਦਿੰਦਾ, ਹਰੇਕ ਬੰਦਾ 500 ਪਾ ਦਿੰਦਾ।
ਲਿਆ ਫੜਾ ਫਿਰ। ਓ ਯਾਰ ਫਿਰ ਹੁਣ ਮੰਨੀ 5,500 ਦੀ ਤਾਂ ਮੰਨ ਲਈ, ਹਜੇ ਖੁਸ਼ ਹੋ ਕੇ ਤਾਂ ਦਿੰਦਾ ਨਹੀਂ, ਖੁਸ਼ ਹੋ ਕੇ ਦੇ ਦੇ ਯਾਰ।
ਚੱਲ ਲਿਖਾਈ ਕਰਾ ਲਾ ਯਾਰ, ਖਾਣੇ ਪਾਣੀ ਰੱਖ ਲੈ।
ਓ ਯਾਰ ਜੱਗੀ ਕਮਲਾ ਹੋਇਆ
ਹੁਣ ਨਾ ਬੋਲੀ ਯਾਰ, ਜਾ ਪਾ ਲਾ, ਜਾ ਲੈ ਯਾਰ ਜੀਤ ਖੋਲ ਕੇ ਲੈ ਯਾਰ।
ਭਾਈ 31,000 ਚ ਪੈ ਗਏ ਇਹਨੂੰ,
ਯਾਰ। ਹੋਰ ਯਾਰ
ਜਾਂ 31 ਚ ਹੋ ਗਏ ਲਿਖਾਈ 500 ਜਾਊਗੀ ਜਾਨ ਜਾਂ ਹੋ ਗਈ ਯਾਰ ਪਾਣੀ।
31 ਚ ਵੜ ਗਏ ਨੂੰ।
ਪੈਸੇ ਖਰੇ
400 ਲਿਖਾਈ,
ਆ ਜਾ ਓਏ ਨਾਲ ਆ ਜਾ,
ਕਰਾ ਦੇ ਜੱਗੀ,
400 ਲਿਖਾਈ ਵੀ ਪੈ ਗਈ
ਆ ਖਰੇ ਕਰ ਇੱਕ ਵਾਰੀ ਸਾਡੇ
ਪੈਸੇ ਖਰੇ ਕਰਾ। ਉਹ ਲਿਖਾਈ ਨਹੀਂ ਪਾਉਣੀ, ਲਿਖਾਈ ਆ।
ਕਰਾਤਾ 31,000।
ਪੈਸੇ ਬਹੁਤ ਆ ਬਾਈ, ਇੱਕ ਬੱਕਰਾ ਵੀ ਲਿੱਸਾ ਹੈ। ਮੈਂ ਤਾਂ ਭਾਵੇਂ ਪਹਿਲੇ ਦਾ ਹੀ ਆ, ਮਾੜਾ ਜਿਹਾ ਮੂੰਹ ਮੱਥਾ ਜਿਹਾ।
ਸੰਗਲੀ ਭਰਾਵਾ ਲਾ ਦੇ ਸਾਡੇ ਇੱਕ ਦੀ, ਉਹ ਚਿੱਟੇ ਦੀ।
ਆ ਸੰਗਲੀਆਂ ਦੇ ਲਾ ਦੇ ਬਈ।
ਕੋਈ ਨਾ, ਲਓ ਜੀ ਲਓ,
ਇੱਕ ਦੀ ਲਾ ਲਈ,
ਇੱਕ ਦਿਨ ਚਿੱਟੇ ਦੀ ਲਾ ਦੇ ਕੱਲੀ।
ਰੱਸੀਆਂ ਪਵਾ ਲਾ ਲਿਆ।
ਲਾ
ਉਹ ਸਾਡੇ ਕੁੱਤੇ ਵਾਲੀ ਸੰਗਲੀ
ਰੱਸੀਆਂ
ਲਈ, ਲਾ ਲਈ,
ਬਣ
ਪਾ ਦੀ ਭਰਾਵਾ।
ਲਾ ਲਈ, ਲਾ ਲਈ।
ਆ ਰੱਸੀਆਂ ਪਾ ਦੇ ਲਿਆ ਕੇ। ਪਾ ਦੀ ਸੰਗਲੀਆਂ ਦੋਨੇ ਲਾ ਦੀ।
ਨਹੀਂ ਨਹੀਂ, ਇੱਕ ਸੰਗਲੀ ਰੱਖੀ ਰੱਖੀ, ਭਾਵੇਂ ਇੱਕ ਲਾ ਦੇ, ਉਹ ਕੁੱਤੇ ਸੰਗਲੀ ਯਾਰ।
ਉਹ ਚੱਲ ਕੋਈ ਨੀ, ਸੰਗਲੀਆਂ ਦਾ ਪਿੱਛੇ ਕੀ ਕਹਿਣਾ।
ਆ ਡੰਡਾ ਹੱਥ ਰੱਖੀ ਬਾਈ ਓਏ।
ਤੂੰ ਉੱਥੇ ਦਸਾਂ ਦਸਾਂ ਦੀਆਂ ਰੱਸੀਆਂ ਪਾ ਕੇ ਸੰਗਲੀਆਂ ਭਲੇ ਤੇਰੀਆਂ ਦੋਨੇ ਲਵਾ ਦੇ, ਕੋਈ ਨੀ, ਇਹਨਾਂ ਦਾ ਕਾ ਚੜਾ ਹੀ ਦੇਣਾ ਜਿਹੜੀ।
ਠੀਕ ਆ ਬਾਈ।
ਉਹਦੇ ਕਰ ਮੈਂ ਕਰ
ਹਾਂ, 30.5 ਹੋ ਗਿਆ ਤੇ 500 ਨਾਲ ਲਿਖਾਈ ਦੇਣੀ ਆ।
ਸਾਡੇ ਤੇ ਫੜ ਲੈ ਇੱਥੇ।
ਤੁਹਾਡੇ ਚੱਲ ਸੰਗਲੀਆਂ
ਇਹ ਸਾਢੇ ਤੀਹ।
ਕੰਮ ਦੇ ਨੇ ਬਾ ਚੱਲ ਜਿਹੜੀ ਤੇਰੀ ਚੰਗੀ ਲਾ ਲਾ। ਚੱਲ ਪਹਿਲੇ ਦੀ ਲਾ ਲਾ ਜਿਹੜੀ
ਆ ਜਾ ਮੇਰੇ ਬਾਈ।
ਆਏ ਨਹੀਂ ਇਹ ਆਏ ਨਹੀਂ ਤੇਰੇ ਗਿਣਨੇ। ਰੱਸੀਆਂ ਪਾ ਦੇ ਦੋਨੇ ਲਾ ਲਾ ਭਲਾ ਦੀ ਫੇਰ ਵੀ।
ਕੰਮ ਵਾਲਾ ਲੈਨੇ ਆ। ਬਣੀ ਤੇਰੇ ਵਾਲੇ ਦੇ ਕਿੰਨੇ ਕੁ ਸਾਫ ਆਏ? ਬਹੁਤ
ਠੀਕ ਆ, ਲਿਖਾਈ ਇਹ ਦੇਣੀ। ਆ ਜਾ ਪਰਚੀ ਲਿਆ।